मस्तक में मेरे बैकुंठ है, पाँव में है पताल।
गुप्ता जी हमारे खड़े हैं, से
मैं वो रावण हूं जिसने बांध रखा है काल।
ना खड़े हों, स्टेज की गरिमा बनाए रखें। मेरा सभी से निवेदन है, हमारे कार्तिक शेषाद्री जी।
ਲਾਈਵ
जय श्री राम, जय श्री राम। श्री लक्ष्मीकांता चावला जी, जनरल सेक्रेटरी श्री फ्रंट से खाली कर दें। हमारे मुख्य अतिथि।
ਲੰਗੂਰ ਦਾ ਬਣਾਇਆ ਜੀ, ਸੁੱਖ ਸੁੱਖੀ ਘਰਦਿਆਂ ਵੱਲੋਂ ਤੇ ਸਾਰੀ ਚੀਜ਼ਾਂ ਦਾ ਪਰਹੇਜ਼ ਕੀਤਾ ਜੀ, ਕਰਦ ਤੱਕ ਨਹੀਂ ਵਰਤੀ ਜੀ ਤੇ ਭੁੰਜੇ ਸੌਂਦੇ ਰਹੇ ਆਪਾਂ।
ਇਹਦੀ ਰੀਤੀ ਕਿੱਦਾਂ ਚੱਲੀ ਹੈ, ਕੀ ਕੀ ਕਹਿਣਾ ਚਾਹੋਗੇ?
ਰੀਤੀ ਰਿਵਾਜ ਦਾ ਪਤਾ ਨਹੀਂ ਸਾਨੂੰ, ਪਤਾ ਨਹੀਂ ਜੀ।
ਪਤਾ ਨਹੀਂ।
ਮੁੰਡੇ ਦੀ ਮੁੰਡੇ ਦੀ
ਹਾਂ, ਕੀ ਕਿੱਦਾਂ ਸੁੱਖਣਾ ਸੀ? ਖੁੱਲ ਕੇ ਦੱਸੋ।
ਦੋ ਸਾਲ ਦੀ।
ਅੱਛਾ।
ਤੇ ਐਂਡ ਦਾ ਸਾਲ ਹੀ ਬਣਾਉਣਾ ਬਸ।
ਅੱਛਾ।
ਤੇ ਮੱਥਾ ਟਿਕਾ ਦਿੱਤਾ।
ਕਿੰਨੇ ਬੱਚੇ ਹੈ?
ਦੋ ਕੁੜੀਆਂ ਹੀ ਆ ਮੇਰੀਆਂ।
ਦੋ ਕੁੜੀਆਂ ਬਾਅਦ ਮੁੰਡਾ ਆਇਆ ਵਾ?
ਹਾਂਜੀ।
ਬੋਲ ਕੇ ਦੱਸੋ ਨਾ।
ਨਹੀਂ, ਮੇਰੀਆਂ ਦੋ ਹੀ ਬੇਟੀਆਂ ਹੀ ਆ।
ਅੱਛਾ, ਬੇਟੀਆਂ ਨੂੰ ਬਣਾਇਆ ਲੰਗੂਰ ਤੁਸੀਂ?
ਹਾਂਜੀ।
ਕੀ ਸੋਚ ਕੇ ਬਣਾਇਆ?
ਕੀ ਹੈ, ਮੇਰੇ ਮੁੰਡੇ ਹੈਗੇ ਆ।
ਇਹ ਮੁੰਡੇ ਹੈਗੇ ਤੁਹਾਡੇ?
ਹਾਂ।
ਹਰ ਸਾਲ ਬਣਾਉਂਦੇ ਹੋ?
ਹਾਂਜੀ।
ਠੀਕ ਹੈ।
Thank you.
Baba ji ਨੇ ਸਾਡੀ ਮੁਰਾਦ ਪੂਰੀ ਕੀਤੀ ਹੈ, ਇਸ ਕਰਕੇ ਅਸੀਂ ਆਪਣੇ ਬਾ- ਬੱਚੇ ਨੂੰ ਲੰਗੂਰ ਬਣਾਇਆ ਹੈ। ਇੱਥੇ ਬਾਬਾ ਜੀ ਦੇ ਦਵਾਰ ਤੇ ਜੋ ਵੀ ਮੰਨਤ ਮੰਗੋ, ਉਹ ਪੂਰੀ ਹੁੰਦੀ ਹੈ ਤੇ ਬਾਬਾ ਜੀ ਦਾ ਵਰਦਾਨ ਹੈ ਕਿ ਜਿਹਦੇ ਘਰ ਮੁੰਡਾ ਨਹੀਂ ਹੁੰਦਾ, ਉੱਥੇ ਸੁਖਣਾ ਸੁੱਖੇ ਤੇ ਪ੍ਰਮਾਤਮਾ ਉਹਨਾਂ ਨੂੰ ਮੁੰਡੇ ਦਾ ਵਰ ਜ਼ਰੂਰ ਦਿੰਦੇ ਹੈ।
ਪਹਿਲਾਂ ਕਿੰਨੇ ਬੱਚੇ ਤੁਹਾਡੇ?
ਸਾਡੇ ਦੋ ਬੇਟੀਆਂ, ਪਹਿਲਾਂ ਅਸੀਂ ਉਹਨਾਂ ਨੂੰ ਵੀ ਲੰਗੂਰ ਬਣਾਇਆ ਸੀ, ਫਿਰ ਅਸੀਂ ਹੁਣ ਬੇਟੇ ਨੂੰ ਬਣਾਇਆ।
ਤੇ ਹੁਣ ਕੀ ਲੱਗਦਾ ਕਿ ਉਹ ਹੁਣ ਸੁਪਨਾ ਤੁਹਾਡੀ ਪੂਰੀ ਹੋਈ ਹੈ ਜੀ?
ਹਾਂਜੀ, ਬਾਬਾ ਜੀ ਦੀ ਕਿਰਪਾ ਨਾਲ ਸਾਡੀ ਸੁਖਣਾ ਪੂਰੀ ਹੋਈ ਹੈ, ਇਸ ਕਰਕੇ ਅਸੀਂ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਲੱਗਦਾ ਕਿ ਇਹ ਜਗ੍ਹਾ ਤੇ ਆ ਕੇ ਮੰਨਤ ਮੰਗੋ ਤੇ ਪੂਰੀ ਹੁੰਦੀ ਹੈ?
ਹਾਂਜੀ ਹਾਂਜੀ, ਬਹੁਤ ਇਹ ਬਹੁਤ ਵਧੀਆ ਜਗ੍ਹਾ ਹੈ, ਪ੍ਰਮਾਤਮਾ ਦੀ ਬਹੁਤ ਕਿਰਪਾ ਹੈ, ਇਸ ਕਰਕੇ ਇੱਥੇ ਬਹੁਤ ਮੰਨਤ ਪੂਰੀ ਹੁੰਦੀ ਹੈ।
ਕੀ ਕਹਿਣਾ ਚਾਹੋਗੇ ਤੁਸੀਂ, ਕੀ ਮੰਨਤ ਮੰਗੀ ਸੀ?
ਬਾਬਾ ਜੀ ਕੋਲ ਅਸੀਂ ਜੋ ਮੰਗਿਆ, ਸਾਨੂੰ ਮਿਲਿਆ ਹੈ। ਬਾਬਾ ਜੀ ਦਾ ਧੰਨਵਾਦ ਕਰ ਰਹੇ ਹਾਂ। ਸਾਨੂੰ ਬਾਬਾ ਜੀ ਨੇ ਸਭ ਕੁਝ ਦਿੱਤਾ, ਜੋ ਮੰਗਿਆ ਉਹ ਪਾਇਆ ਸੀ ਬਾਬਾ ਜੀ।
ਕੀ ਸੁੱਖ ਸੁੱਖੀ ਸੀ ਤੁਸੀਂ?
ਅਸੀਂ ਬੇਟੇ ਦੀ ਮਨੋਕਾਮਨਾ ਪੂਰੀ ਲਈ ਸੁੱਖ ਸੁੱਖੀ ਸੀ।
ਪਹਿਲਾਂ ਬੇਟੀਆਂ ਸੀ?
ਹਾਂਜੀ ਹਾਂਜੀ, ਦੋ ਬੇਟੀਆਂ ਸੀ।
ਤੇ ਹੁਣ?
ਹੁਣ ਬੇਟਾ ਹੈ ਜੀ ਸਾਡੇ ਪਾਸ।
ਤੇ ਕੀ ਲੱਗਦਾ ਕਿ ਇਸ ਜਗ੍ਹਾ ਤੇ ਆ ਕੇ ਮੰਨਤ ਮੰਗੋ ਤੇ ਮੰਨਤ ਪੂਰੀ ਹੁੰਦੀ ਹੈ?
हाँ जी, हाँ जी, पूरी ਹੁੰਦੀ है। जो ਸੁੱਖਣਾ ਸੁੱਖੋਗੇ, वो पूरी ਹੁੰਦੀ है। हाँ जी, जिसके घर कोई भी औलाद नहीं है, वो बाबा जी से मंगोगे, वो पूरी करेंगे बाबा जी। श्रद्धा भावना से इस दर पे आए हैं तो सब कुछ मिला है।
ਕਿੰਨੇ ਸਾਲ ਹੋ ਗਏ ਲੰਗੂਰ ਬਣਾਉਂਦੇ ਨੂੰ?
मेरे तो तीन साल हो गए।
ਅੱਛਾ, ਤੇ ਪਹਿਲਾਂ ਹੀ ਬਣਾਉਂਦੇ ਸੀਗੇ?
हाँ जी, हाँ जी, बेटियों को ही बनाया मैंने, अब बेटे को बना रहे हैं।
ਅੱਗੇ ਤੋਂ ਵੀ ਬਣਾਓਗੇ?
हाँ जी, हाँ जी, पाँच साल के लिए बोला।
ਠੀਕ।
हाँ जी, जय सिया राम।
ਬੱਚੇ ਦੀ ਬੇਟੇ ਦੀ ਸੁੱਖਨਾ ਸੁੱਖੀ ਕਿ ਸਾਡੇ ਘਰ ਬੇਟਾ ਹੈਗਾ, ਅਸੀਂ ਬਣਾਵਾਂਗੇ। ਬਾਬਾ ਜੀ ਨੇ ਸਾਡਾ ਬਣਾਇਆ ਵਾ ਇਹਨੂੰ। ਇਹ ਅਸੀਂ ਹੁਣ ਦਰਸ਼ਨ ਕਰਾ ਰਹੇ ਹਾਂ ਦਸ ਦਿਨ ਦੀ ਪ੍ਰਤੀਗਿਆ ਲੈ ਕੇ। ਇਹ ਅਗਲੇ ਸਾਲ ਵੀ ਬਣਾਵਾਂਗੇ ਇਹਨੂੰ।
ਕਿੰਨੇ ਬੱਚੇ ਪਹਿਲਾਂ?
ਦੋ ਹੈ, ਇੱਕ ਗੁੜੀਆ, ਇੱਕ ਹੈ।
ਕਿੰਨੇ ਸਾਲ ਹੋ ਗਏ ਲੰਗੂਰ ਬਣਾਉਂਦੇ?
ਇਹਨੂੰ ਪ- ਪਹਿਲੀ ਵਾਰੀ ਬਣਿਆ, ਅਗਲੇ ਸਾਲ ਫੇਰ ਬਣਨਾ ਇਹਨੂੰ।
ਤੇ ਮੰਨਦੇ ਹੋ ਕਿ ਇਸ ਜਗ੍ਹਾ ਤੇ ਲੰਗੂਰ ਬਣਾਉਂਦੇ ਆ ਤੇ ਮੰਨਤ ਪੂਰੀ ਹੁੰਦੀ ਹੈ?
ਬਿਲਕੁਲ ਜੀ, ਬਿਲਕੁਲ, ਬਹੁਤ ਸ਼ਰਧਾ ਵਾ, ਲੋਕ ਆਏ ਆ, ਸਾਰੀ ਮਨੋਕਾਮਨਾ ਪੂਰੀਆਂ ਵੀ ਹੁੰਦੀਆਂ।
ਠੀਕ ਹੈ।
बिजली का अरेंजमेंट करने वाले भाई साहब से निवेदन है कि ग्राउंड की लाइटें जला दो, ग्राउंड की सभी लाइटें जला दो, ग्राउंड की सभी लाइटें जला दो। और रावण के पुतले के पास कृपया कोई भी।
ਜੈ ਸ਼੍ਰੀ ਰਾਮ, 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 ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਮੇਰੀ ਸਾਰਿਆਂ ਅੱਗੇ ਬੇਨਤੀ ਆ ਕਿ ਬੜੇ ਅਨੁਸ਼ਾਸਨ ਨਾਲ, ਕੋਈ ਧੱਕਾ ਨਹੀਂ ਕਿਸੇ ਨੂੰ ਮਾਰਨਾ। ਚਾਰੋਂ ਪਾਸੇ ਕੈਮਰੇ ਲੱਗੇ ਹੋਏ ਆ, ਚਾਰੋਂ ਪਾਸੇ ਕੈਮਰੇ ਲੱਗੇ ਹੋਏ ਆ। ਬਿਲਕੁਲ ਕੋਈ ਸ਼ਰਾਰਤ ਕਰੇਗਾ, ਕੋਈ ਅਗਰ ਮਗਰ ਨਹੀਂ ਆਏਗਾ ਇਨਸਾਨ। ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਪ੍ਰਸ਼ਾਸਨ ਦਾ ਸਾਥ ਦਿਓ। ਜੈ ਸ਼੍ਰੀ ਰਾਮ।
ਤਾਂ ਦੋਸਤੋ, ਜਿਸ ਤਰ੍ਹਾਂ ਕਿ ਤੁਸੀਂ ਦੇਖਿਆ, ਨੌ ਨਰਾਤੇ ਦੇ ਦਸਵਾਂ ਦੁਸ਼ਹਿਰਾ ਔਰ ਅੱਜ ਦੁਸ਼ਹਿਰੇ ਵਾਲੇ ਦਿਨ ਅੰਮ੍ਰਿਤਸਰ ਦੇ ਦੁਰਗਿਆਣਾ ਮੰਦਿਰ ਦੇ ਵਿੱਚ ਕਾਫੀ ਰੌਣਕਾਂ ਦੇਖਣ ਨੂੰ ਮਿਲੀਆਂ ਔਰ ਪਿਛਲੇ ਨੌਂ ਦਿਨਾਂ ਤੋਂ ਅੰਮ੍ਰਿਤਸਰ ਦੇ ਦੁਰਗਿਆਣਾ ਮੰਦਿਰ ਦੇ ਵਿੱਚ ਲਗਾਤਾਰ ਲੰਗੂਰ ਮੇਲਾ ਚੱਲ ਰਿਹਾ ਸੀ, ਜਿਸ ਦੇ ਵਿੱਚ ਸ਼ਰਧਾਲੂਆਂ ਨੇ ਪੂਰੀ ਹਾਜ਼ਰੀ ਭਰੀ, ਹਨੂਮਾਨ ਜੀ ਦੇ ਨਤਮਸਤਕ ਹੋ ਕੇ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕੀਤਾ, ਸਰਬੱਤ ਦੇ ਭਲੇ ਦੀ ਕਾਮਨਾ ਕੀਤੀ ਔਰ ਲਗਾਤਾਰ ਨੌਂ ਦਿਨ ਜਿਹੜੇ ਹੈ ਉਹ ਦੁਰਗਿਆਣਾ ਮੰਦਿਰ ਦੇ ਲੰਗੂਰ ਮੰਦਿਰ ਦੇ ਵਿੱਚ ਨਤਮਸਤਕ ਹੋਏ ਨੇ। ਤੇ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ ਅੰਮ੍ਰਿਤਸਰ ਦੇ ਦੁਰਗਿਆਣਾ ਮੰਦਿਰ ਤੋਂ, ਜਿੱਥੇ ਕਿ ਅੱਜ ਜਿਹੜਾ ਲੰਗੂਰ ਮੇਲਾ ਹੈ ਉਸ ਦਾ ਸਮਾਪਨ ਹੋ ਚੁੱਕਾ ਹੈ ਔਰ ਅੱਜ ਦੁਸ਼ਹਿਰੇ ਵਾਲੇ ਦਿਨ ਰੌਣਕਾਂ ਦਿਖਾ ਦਿੰਦੇ ਹਾਂ ਤੁਹਾਨੂੰ। ਲਗਾਤਾਰ ਰੌਣਕਾਂ ਦੇਖ ਰਹੇ ਹੋ ਤੁਸੀਂ ਅੰਮ੍ਰਿਤਸਰ ਦੇ ਦੁਰਗਿਆਣਾ ਮੰਦਿਰ ਤੋਂ, ਜਿੱਥੇ ਕਿ ਅੱਜ ਰਾਵਣ ਦਹਨ ਤੋਂ ਬਾਅਦ ਹੁਣ ਜਿਹੜੇ ਸ਼ਰਧਾਲੂ ਨੇ ਉਹ ਹੁਣ ਮੇਲੇ ਦੇ ਰੂਪ ਦੇ ਵਿੱਚ ਇੰਜੋਏ ਕਰ ਰਹੇ ਨੇ ਔਰ ਇਹ ਮੇਲਾ ਅੰਮ੍ਰਿਤਸਰ ਦੇ ਦੁਰਗਿਆਣਾ ਮੰਦਿਰ ਦੇ ਵਿੱਚ ਚੱਲ ਰਿਹਾ ਹੈ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਤਸਵੀਰਾਂ ਦੇ ਵਿੱਚ ਕਿ ਲਗਾਤਾਰ ਇੱਕ ਪਾਸੇ ਜਿੱਥੇ ਆਤਿਸ਼ਬਾਜ਼ੀ ਹੋ ਰਹੀ ਹੈ ਔਰ ਦੂਜੇ ਪਾਸੇ ਲੋਕ ਆਪਣਾ ਜਿਹੜਾ ਅੱਜ ਮੇਲੇ ਦਾ ਆਨੰਦ ਲੈ ਰਹੇ ਨੇ ਤੇ ਔਰ ਇਸ ਮੇਲੇ ਦੇ ਆਨੰਦ ਦੇ ਵਿੱਚ ਆਪਣੇ ਬੱਚਿਆਂ ਨੂੰ ਰੰਗ ਬਰੰਗੇ ਜਿਹੜੇ ਆ ਉਹ ਮਨੋਰੰਜਨ ਕਰਾ ਰਹੇ ਨੇ, ਝੂਟੇ ਦਵਾ ਰਹੇ ਨੇ ਔਰ ਸੈਲਫੀਆਂ ਵੀ ਲੈ ਰਹੇ ਨੇ। ਦੇਖ ਸਕਦੇ ਹੋ ਕਿ ਮਾਪੇ ਜਿਹੜੇ ਨੇ ਉਹ ਆਪਣੇ ਬੱਚਿਆਂ ਦੀਆਂ ਤਸਵੀਰਾਂ ਆਪਣੇ ਮੋਬਾਈਲ ਕੈਮਰੇ ਵਿੱਚ ਕੈਦ ਕਰ ਰਹੇ ਨੇ ਕਿ ਕਿਸ ਤਰ੍ਹਾਂ ਉਹ ਉਹਨਾਂ ਨੇ ਇੰਜੋਏ ਕੀਤਾ ਹੈ ਔਰ ਇੰਜੋਏ ਕਰਦੇ ਕਰਦੇ ਅੱਜ ਉਹ ਇੰਜੋਏ ਕਰ ਰਹੇ ਨੇ। ਤੇ ਦੂਸਰੇ ਪਾਸੇ ਗੱਲਬਾਤ ਕਰ ਲੈਂਦੇ ਆ, ਸਾਡੇ ਨਾਲ ਇਸ ਵੇਲੇ ਮੇਲੇ ਵਿੱਚ ਮੌਜੂਦ ਨੇ, ਇਸ ਮਨੋਰੰਜਨ ਜਿਹੜੇ ਕਰਵਾ ਰਹੇ ਨੇ ਮੋਹਿਤ ਜੀ। ਮੋਹਿਤ ਜੀ, ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦਾ ਮੇਲਾ ਰਿਹਾ ਅੱਜ ਦੁਸ਼ਹਿਰੇ ਵਾਲੇ ਦਿਨ, ਕਿੱਦਾਂ ਦਾ ਰੌਣਕ ਹੈ ਔਰ ਕਿੱਦਾਂ ਦੀ ਇੱਥੇ ਤੁਹਾਨੂੰ ਸਹਿਯੋਗ ਮਿਲਿਆ?
ਸਭ ਤੋਂ ਪਹਿਲੇ ਜੀ ਜੈ ਸ਼ੰਕਰ, ਜੈ ਸ਼੍ਰੀ ਰਾਧੇ ਸਾਰਿਆਂ ਨੂੰ, ਸਾਰੇ ਸ਼ਹਿਰ ਵਾਸੀਆਂ ਨੂੰ ਦੁਸ਼ਹਿਰੇ ਦੀ ਬਹੁਤ-ਬਹੁਤ ਸ਼ੁਭਕਾਮਨਾ। ਤੇ ਤੁਸੀਂ ਸੋਚ ਲਓ ਕਿ ਇੱਥੇ ਘੱਟੋ ਘੱਟ ਅੱਜ ਦਸ ਤੋਂ ਵੀਹ ਹਜ਼ਾਰ ਬੰਦਾ ਆਇਆ ਹੈ, ਜਿਹਨੇ ਪੂਰਾ ਮਨੋਰੰਜਨ ਕੀਤਾ ਹੈ ਆਪਣਾ, ਪੂਰਾ ਐਂਟਰਟੇਨ ਹੋਏ ਨੇ। ਬੱਚਿਆਂ ਨੇ ਝੂਟੇ ਲਏ ਨੇ, ਵੱਡਿਆਂ ਨੇ ਵੀ ਝੂਟੇ ਲਏ ਨੇ, ਖਾਣ ਪੀਣ ਦਾ ਸਟੋਲ ਲੱਗੇ ਨੇ, ਉਹਨਾਂ ਨੂੰ ਇੰਜੋਏ ਕੀਤਾ ਹੈ, ਹੋਰ ਗੇਮਸ ਲੱਗੀਆਂ ਨੇ। ਮਤਲਬ ਕਿ ਇਹੋ ਜਿਹਾ ਮੇਲਾ ਮੈਂ ਪੂਰੇ ਜ਼ਿੰਦਗੀ 'ਚ, ਮੈਨੂੰ ਤਿੰਨ ਸਾਲ ਹੋ ਗਏ ਆ ਇਹ ਲਾਈਨ 'ਚ, ਅਮਿਊਜ਼ਮੈਂਟ ਦੀ ਲਾਈਨ 'ਚ, ਮੈਂ ਕਿਤੇ ਨਹੀਂ ਕੀਤਾ। ਬਹੁਤ ਹੀ ਵਧੀਆ ਪਿਆਰ ਮਿਲਿਆ ਹੈ, ਸਤਿਕਾਰ ਮਿਲਿਆ, ਲੋਕਾਂ ਵੱਲੋਂ ਸਪੋਰਟ ਮਿਲੀ ਹੈ। ਥੋੜੀ ਲੋਕਾਂ ਨਾਲ ਅਣਬਣ ਵੀ ਹੋਈ ਹੈ, ਪਰ ਮੈਂ ਉਹਨਾਂ ਕੋਲ ਮਾਫੀ ਮੰਗਦਾ ਵਾਂ ਜੇ ਮੇਰੇ ਵੱਲੋਂ ਜਾਂ ਮੇਰੇ ਕਿਸੇ ਵੀ ਟੀਮ ਦੇ ਸਾਥੀ ਵੱਲੋਂ ਕੋਈ ਉੱਚਾ ਨੀਵਾਂ ਬੋਲ ਬੋਲਿਆ ਗਿਆ ਹੋਵੇ ਤੇ ਹੱਥ ਜੋੜ ਕੇ ਮਾਫੀ ਦਿਓ ਤੇ ਐਵੇਂ ਆਪਣੇ ਛੋਟੇ ਭਰਾ ਨੂੰ ਅੱਗੇ ਪਿਆਰ ਦਿੰਦੇ ਰਹੋ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।
ਸੋ ਬਿਲਕੁਲ ਮੋਹਿਤ ਹੋਣਾ ਨੇ ਮਾਫੀ ਵੀ ਮੰਗੀ ਹੈ ਔਰ ਇਹ ਵੀ ਦੱਸਿਆ ਹੈ ਕਿ ਅੱਜ ਦੁਸ਼ਹਿਰੇ ਵਾਲੇ ਦਿਨ ਕਾਫੀ ਜਿਹੜੀ ਰੌਣਕ ਹੈ ਅੰਮ੍ਰਿਤਸਰ ਦੇ ਦੁਰਗਿਆਣਾ ਮੰਦਿਰ ਦੇ ਵਿੱਚ ਦੇਖਣ ਨੂੰ ਮਿਲੀ ਆ। ਤੇ ਦੋਸਤੋ, ਜਿਵੇਂ ਕਿ ਕਹਿ ਸਕਦੇ ਹਾਂ ਕਿ ਜਿਸ ਤਰ੍ਹਾਂ ਰਸ਼ ਵੀ ਹੈ ਔਰ ਕਾਫੀ ਇਸ ਵੇਲੇ ਭੀੜ ਵੀ ਹੈ, ਔਰ ਉਹ ਭੀੜ ਦੇ ਵਿੱਚ ਕਿਤੇ ਨਾ ਕਿਤੇ ਗਰਮਾ ਸਰਦੀ ਜ਼ਰੂਰ ਹੋ ਜਾਂਦੀ ਹੈ। ਪਰ ਦੂਜੇ ਪਾਸੇ ਆਪਾਂ ਤੁਹਾਨੂੰ ਹੁਣ ਬਾਜ਼ਾਰ ਵੱਲ ਲੈ ਚੱਲਦੇ ਹਾਂ ਔਰ ਜਿਸ ਦੇ ਵਿੱਚ ਬਾਜ਼ਾਰ ਦੇ ਵਿੱਚ ਦੇਖ ਸਕਦੇ ਹੋ ਕਿ ਲੋਕ ਜਿਹੜੇ ਨੇ ਉਹ ਇੰਜੋਏ ਕਰ ਰਹੇ ਨੇ ਔਰ ਹੁਣ ਮੇਲਾ ਜਿਹੜਾ ਖਤਮ ਹੋ ਚੁੱਕਾ ਹੈ ਤੇ ਉਸ ਦੇ ਵਿੱਚ ਲੋਕਾਂ ਦਾ ਕੀ ਕਹਿਣਾ ਔਰ ਭੀੜ ਦੇ ਵਿੱਚ ਚੱਲਦੇ ਹਾਂ। ਔਰ ਤੁਸੀਂ ਦੇਖ ਸਕਦੇ ਹੋ ਕਿ ਇਸ ਸਾਈਡ ਤੇ ਦੁਕਾਨਾਂ ਲੱਗੀਆਂ ਹੋਈਆਂ ਨੇ ਔਰ ਇੱਧਰ ਫੋਰਨਰ ਵੀ ਇਸ ਮੇਲੇ ਦਾ ਆਨੰਦ ਲੈ ਰਹੇ ਨੇ। ਔਰ ਦੇਖ ਸਕਦੇ ਹੋ ਕਿ ਖਾਸ ਤੌਰ ਤੇ ਖਾ- ਖਾਸ ਤੌਰ ਤੇ ਫੋਰਨਰ ਜਿਹੜੇ ਨੇ ਉਹ ਇੱਥੇ ਪਹੁੰਚੇ ਨੇ ਔਰ ਇਸ ਮੇਲੇ ਵੱਲ ਮੇਲਾ ਦੇਖ ਰਹੇ ਨੇ ਔਰ ਇੰਜੋਏ ਕਰ ਰਹੇ ਨੇ ਕਿ ਜਿਹੜਾ ਇੰਡੀਅਨ ਫੂਡ ਹੈ ਉਸ ਦਾ। ਔਰ ਕੁੱਲ ਮਿਲਾ ਕੇ ਅਗਰ ਫੋਰਨਰ ਦੇ ਨਾਲ ਨਾਲ ਆਪਣੇ ਦੇਸ਼ ਦੇ ਲੋਕ ਵੀ ਇੱਥੇ ਮੌਜੂਦ ਨੇ, ਆਪਣੇ ਅੰਮ੍ਰਿਤਸਰ ਦੇ ਲੋਕ ਮੌਜੂਦ ਨੇ ਔਰ ਉਹ ਵੀ ਆਪਣੇ ਹੁਣ ਇਸ ਵੇਲੇ ਮੇਲੇ ਦਾ ਇੰਜੋਏ ਕਰ ਰਹੇ ਨੇ। ਔਰ ਲਗਾਤਾਰ ਖਾਣ ਪੀਣ ਦੇ ਨਾਲ ਨਾਲ ਹੁਣ ਇੱਕ ਪਹਿਲਾਂ ਉਹਨਾਂ ਨੇ ਰਾਵਣ ਦਹਨ ਕੀਤਾ ਤੇ ਹੁਣ ਮੇਲਾ, ਜਿਹੜਾ ਮੇਲਾ ਇਸ ਵੇਲੇ ਤੁਸੀਂ ਦੇਖ ਸਕਦੇ ਹੋ ਭਰਿਆ ਹੋਇਆ ਹੈ ਔਰ ਹੁਣ ਲੋਕ ਜਿਹੜੇ ਨੇ ਖਾਣ ਪੀਣ ਵੱਲ ਹੋ ਚੁੱਕੇ ਨੇ। ਗੱਲਬਾਤ ਕਰਾਂਗੇ ਆਪਾਂ ਇੱਥੇ ਪਹੁੰਚੇ ਲੋਕਾਂ ਦੇ ਨਾਲ, ਕਿਸ ਤਰ੍ਹਾਂ ਉਹਨਾਂ ਨੇ ਅੱਜ ਦਾ ਜਿਹੜਾ ਮੇਲਾ ਹੈ ਉਹ ਇੰਜੋਏ ਕੀਤਾ ਹੈ ਔਰ ਮੇਲੇ ਦੇ ਵਿੱਚ ਕਿਸ ਤਰ੍ਹਾਂ ਅੱਜ ਇੱਕ ਪਾਸੇ ਜਿੱਥੇ ਰਾਵਣ ਦਹਨ ਕੀਤਾ ਗਿਆ ਤੇ ਦੂਜੇ ਪਾਸੇ ਲੋਕ ਰਾਵਣ ਦਹਨ ਤੋਂ ਬਾਅਦ ਹੁਣ ਆਪਣੇ ਘਰਾਂ ਵੱਲ ਨੂੰ ਚਾਲੇ ਪਾ ਦਿੱਤੇ ਨੇ, ਤੁਰ ਪਏ ਨੇ। ਪਰ ਉਸ ਤੋਂ ਪਹਿਲਾਂ ਜਿਹੜੀ ਇੱਥੇ ਭੀੜ ਲੱਗੀ ਹੈ ਉਹ ਵੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ।
Yeah?
Uh, what is your name and where are you from?
I'm Manuel. I'm from Italy.
You came in our country, what did you like in it?
Yeah, I like it so much. Actually, I stay here long time because I I love it. So uh, until January, I'm here.
And what did you explore in our country?
Uh, mostly Punjab and and Delhi. So different cities in Punjab, and now I live here in Amritsar, which um, very beautiful.
And did you ta- uh, did you like our food, our Indian culture and our Indian tradition?
Yes, the food especially. The food is very good, and I'm discovering about the culture more. So um, for now, I I like so much the the way of living here in Amritsar.
Did you think that uh, coming in India is worth it?
Yes, definitely it's worth it.
Sure, thank you.
My name is Andrea.
And where are you from?
I'm from Colombia.
Did you like our taste and our Indian tradition and our food?
Yes, I do have been have a lot of taste from food from four months now, and it's been delicious. It's been great.
Our country, did you like it?
Yes, I like it very much.
And uh, did you think that uh, coming in India and Punjab, it, uh, it is worth for?
Yes, it's definitely worth it. It's a beautiful place with amazing people, great food, and I think it's something everyone should try and visit at least once in their life.
And in Amritsar, where did you ex- uh, how many things and uh, which things are you explore in our uh, Punjab?
Uh, right now, from our side, I know the Golden Temple, Ludhiana, um, Sheetal Temple, many temples, many patriotic events. So yes, uh, outside from that, I've only been to Delhi and Ludhiana and Jalandhar.
And did you take our langar in Golden Temple?
Yes, I do think Golden Temple. It's beautiful temple.